Subscribe कीजिए Sewak info YouTube channel को और साथ ही घंटी के बटन को आपने ऑन कर लेना है, जिससे आपको हर एक नोटिफिकेशन समय सिर मिलती रहे। ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਇੱਕ ਵਾਰ ਫਿਰ ਸਾਡੇ YouTube channel Sewak info ਦੇ ਵਿੱਚ। ਦੋਸਤੋ, ਜੇਕਰ ਤੁਸੀਂ ਚਾਹੁੰਦੇ ਹੋ ਤੁਹਾਡੇ ਤੱਕ ਹਰ ਇੱਕ ਪੋਸਟ ਦੀ ਇਨਫੋਰਮੇਸ਼ਨ ਜਾਂ ਕੋਈ ਹੋਰ ਦੋਸਤੋ ਲੇਟੈਸਟ ਇਨਫੋਰਮੇਸ਼ਨ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ, ਤਾਂ ਤੁਸੀਂ ਜਲਦੀ ਜਲਦੀ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਘੰਟੀ ਦੇ ਬਟਨ ਨੂੰ ਔਨ ਕਰ ਦਿਓ ਤੇ ਆਪਣੇ ਦੋਸਤਾਂ ਮਿੱਤਰਾਂ 'ਚ ਵੱਧ ਤੋਂ ਵੱਧ ਜੀ ਇਸ ਨੂੰ ਦੱਸੋ। ਤਾਂ ਦੋਸਤੋ, ਚੱਲਦੇ ਹਾਂ ਜੋ ਵਿਸ਼ੇਸ਼ ਭਰਤੀ ਮੁਹਿੰਮ ਆਈ ਹੈ ਜੀ ਡਿਸਟ੍ਰਿਕਟ ਮਾਨਸਾ ਦੇ ਵਿੱਚ, ਪੰਜਾਬ ਦੇ ਵਿੱਚ ਜੀ। ਤੁਹਾਨੂੰ ਇਸ ਬਾਰੇ ਪੂਰੀ ਇਨਫੋਰਮੇਸ਼ਨ ਦਿੱਤੀ ਜਾਊਗੀ, ਕੀ ਯੋਗਤਾ ਚਾਹੀਦੀ ਹੈਗੀ, ਕੀ ਹਾਈਟ ਵਗੈਰਾ, ਕੀ ਮਤਲਬ ਕਦੋਂ ਭਰਤੀ ਫਾਰਮ ਭਰੇ ਜਾਣ, ਕੀ ਕੁਛ ਸਾਰੀ ਤੁਹਾਨੂੰ ਸਾਰੀ ਇਨਫੋਰਮੇਸ਼ਨ ਦਿੱਤੀ ਜਾਣੀ ਹੈ। ਤਾਂ ਤੁਸੀਂ ਵੀਡੀਓ ਨੂੰ ਸਕਿੱਪ ਨਹੀਂ ਕਰਨਾ, ਸ਼ੁਰੂ ਤੋਂ ਲੈ ਕੇ ਅਖੀਰ ਤੱਕ ਦੇਖਣਾ ਜੀ, ਤਾਂ ਕਿ ਤੁਹਾਨੂੰ ਅੱਗੇ ਪੂਰੀ ਇਨਫੋਰਮੇਸ਼ਨ ਮਿਲਦੀ ਰਹੇ। ਤਾਂ ਚੱਲਦੇ ਹਾਂ ਦੋਸਤੋ, ਤੁਸੀਂ ਦੇਖ ਸਕਦੇ ਹੋ ਵਿਸ਼ੇਸ਼ ਭਰਤੀ ਮੁਹਿੰਮ ਜੋ ਜ਼ਿਲ੍ਹਾ ਮਾਨਸਾ ਦੇ ਵਿੱਚ Security Skills Counselling India Limited ਹੈ। ਤੁਸੀਂ ਦੇਖ ਸਕਦੇ ਹੋ ਜੀ Security Skills Council India Limited ਦੇ ਵਿੱਚ ਭਾਰਤ ਸਰਕਾਰ ਦਾ ਜੋ ਐਕਟ 2005 ਤਹਿਤ ਸੁਰੱਖਿਆ ਗਾਰਡਾਂ ਦੀ ਸਿਕਿਉਰਿਟੀ ਸੁਰੱਖਿਆ ਗਾਰਡਾਂ ਦੀ ਭਰਤੀ, ਸਿਕਿਉਰਿਟੀ ਸਕਿੱਲਸ ਕਾਉਂਸਲਿੰਗ ਜੋ ਇੰਡੀਆ ਲਿਮਟਿਡ ਵਿੱਚ ਸੁਰੱਖਿਆ ਗਾਰਡਾਂ ਦੀ ਪੰਜੀਕਰਨ, ਜੋ ਸੁਰੱਖਿਆ ਗਾਰਡ ਮਤਲਬ ਸਿਕਿਉਰਿਟੀ ਗਾਰਡ ਦੀ ਭਰਤੀ ਹੈ ਦੋਸਤੋ। ਭਰਤੀ ਜੋ ਸਥਾਨ ਤੁਹਾਨੂੰ ਵੀ ਪੂਰੇ ਦੱਸਿਆ ਜਾਊਗਾ। ਇਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜੋ ਕੈਂਪ ਦੇ ਵਿੱਚ 20 ਤੋਂ ਲੈ ਕੇ 30 ਸਾਲ ਤੱਕ ਦੇ ਦਰਮਿਆਨ ਦੇ ਵਿੱਦਿਅਕ ਯੋਗਤਾ, 10ਵੀਂ ਫੇਲ ਵੀ ਚੱਲਣਗੇ ਜੀ, ਕੱਦ ਪਾਸ ਵੀ ਚੱਲਣਗੇ, ਫੇਲ ਵੀ ਚੱਲਣਗੇ। ਕੱਦ ਦੱਸਿਆ ਜਾਵੇ ਤੁਹਾਨੂੰ ਉਹਦੇ ਵਿੱਚ ਕਿੰਨਾ ਚਾਹੀਦਾ ਹੈਗਾ, ਜੋ ਵੀ ਇਸ ਭਰਤੀ ਦੇ ਵਿੱਚ ਹਿੱਸਾ ਲੈਣਾ ਚਾਹੁੰਦਾ ਉਹਦੇ ਲਈ ਕੱਦ ਹੈ 168 ਸੈਂਟੀਮੀਟਰ। ਸੁਵਿਧਾ PF bonus, gratuity, ESI group insurance, pension, ਰਹਿਣ ਅਤੇ ਮੈਸ ਦੀ ਰਿਆਇਤੀ ਸੁਵਿਧਾ, ਇਹ ਤੁਹਾਨੂੰ ਸੁਵਿਧਾ ਦਿੱਤੀ ਜਾਣਗੀਆਂ ਜੀ। ਪੈਨਸ਼ਨ ਵਗੈਰਾ, ਇੰਸ਼ੋਰੈਂਸ, ਬੀਮਾ ਵਗੈਰਾ ਜੋ ਦੋਸਤੋ ਸਾਰੀਆਂ ਸੁਵਿਧਾਵਾਂ ਹੈਗੀਆਂ ਨੇ ਤੁਹਾਨੂੰ, ਠੀਕ ਹੈ। ਅਤੇ ਕੋਈ ਛੁੱਟੀ ਵੀ ਹੈਗੀ ਦੋਸਤੋ, ਠੀਕ ਹੈ। ਤਾਂ ਅੱਗੇ ਚੱਲਦੇ ਹਾਂ ਜੀ। ਵਿੱਦਿਆ ਯੋਗ ਤੁਹਾਨੂੰ ਦੱਸ ਦਿੱਤੀ, ਵਿੱਦਿਆ ਯੋਗ ਦੇ ਪ੍ਰਮਾਣ ਪੱਤਰ ਤੇ ਰਿਹਾਇਸ਼ੀ ਸਬੂਤ ਦੀ ਕਾਪੀ ਤਾਂ ਤੁਸੀਂ ਦੇ ਸਕਦੇ ਹੋਗੇ। ਜਿੱਥੇ ਵੀ ਤੁਸੀਂ ਮਤਲਬ ਤੁਹਾਨੂੰ ਅੱਗੇ ਮੈਂ ਸਥਾਨ ਦੱਸੂਗਾ ਵੀ ਕਿੱਥੇ ਭਰਤੀ ਹੋਣੀ ਹੈ, ਉਹਦੇ ਵਿੱਚ ਤੁਸੀਂ ਆਪਦੇ ਨੇ ਵਿੱਦਿਅਕ ਯੋਗਤਾ, ਅਸਲੀ ਸਰਟੀਫਿਕੇਟ ਦੇ ਨਾਲ ਕੀ ਫੋਟੋ ਕਾਪੀਆਂ ਵਗੈਰਾ ਦੋਸਤੋ, ਰਿਹਾਇਸ਼ੀ ਦੇ ਸਬੂਤ ਅਤੇ ਕਾਪੀ ਦੇ ਨਾਲ 250 ਰੁਪਏ ਦੇ ਹਿਸਾਬ ਰੁਪਏ ਦੇ ਨਾਲ ਹਾਜ਼ਰ ਹੋਣਾ, ਮਤਲਬ 250 ਰੁਪਇਆ ਤੁਸੀਂ ਲੈ ਕੇ ਜਾਣਾ ਹੈਗਾ ਜੀ, ਉਹਦੀ ਫੀਸ ਹੋਣੀ ਹੈਗੀ। ਜੋ ਸਮਾਂ ਰਹੇਗਾ ਜੀ ਸਵੇਰੇ 10 ਵਜੇ ਤੋਂ ਦੁਪਹਿਰ 3 ਵਜੇ ਤੱਕ ਦਾ ਰਹਿਣਾ ਗਾ, ਇਸ ਚੀਜ਼ ਦਾ ਤੁਸੀਂ ਧਿਆਨ ਰੱਖਣਾ ਗਾ। ਤਾਂ ਸਵੇਰੇ 10 ਤੋਂ ਲੈ ਕੇ 3 ਵਜੇ ਤੱਕ ਦਾ ਆਪਦੇ ਓਰੀਜਨਲ ਡਾਕੂਮੈਂਟ, ਉਹਨਾਂ ਦੀ ਫੋਟੋ ਕਾਪੀਆਂ ਵਗੈਰਾ ਲੈ ਕੇ ਜੀ ਨਾਲ 250 ਰੁਪਏ ਹਾਜ਼ਰ ਹੋ ਕੇ ਉੱਥੇ ਚਲੇ ਜਾਣਾ ਜੀ। ਤਾਂ ਤੁਹਾਨੂੰ ਐਡਰੈਸ ਵੀ ਦੱਸਦਾ ਭਰਤੀ ਸਥਾਨ ਕਿੱਥੇ ਕਿੱਥੇ ਹੋਣੀ ਹੈ। ਮਾਨਸਾ ਡਿਸਟ੍ਰਿਕਟ ਜੋ ਪੰਜਾਬ 'ਚ ਹੈ ਜੀ। ਤਾਂ ਦੇਖ ਸਕਦੇ ਹੋ ਭਰਤੀ ਸਥਾਨ BDPO ਦਫ਼ਤਰ Bhikhi. ਭਰਤੀ ਦਾ ਡੇਟ ਹੈ ਜੀ 21/1/2019। ਤਾਂ ਤੁਸੀਂ ਦੇਖ ਸਕਦੇ ਹੋ ਜੋ BDPO ਦਫ਼ਤਰ Bhikhi ਹੈ ਜੀ, ਉੱਥੇ 21/1/2019 ਨੂੰ, 21/1/2019 ਨੂੰ ਜਿਹੜੀ ਦੋਸਤੋ ਆਪਣੇ ਆਉਣ ਵਾਲੀ 21 ਤਰੀਕ ਆ, ਉਸ ਦਿਨ ਨੂੰ ਕੀ ਇੱਥੇ ਭਰਤੀ ਹੋਣੀ ਹੈ। ਇਸ ਜਿਹੜੇ ਤੁਹਾਡੇ ਲੋੜੀਂਦੇ ਡਾਕੂਮੈਂਟ ਨੇ, ਤੁਸੀਂ ਲੈ ਕੇ ਉੱਥੇ ਹਾਜ਼ਰ ਹੋ ਸਕਦੇ ਹੋ। ਜੋ ਵੀ ਕੈਂਡੀਡੇਟ ਇੰਟਰਸਟਡ ਨੇ, ਇਸ ਭਰਤੀ ਵਿੱਚ ਸ਼ਾਮਲ ਹੋਣਾ ਚਾਹੁੰਦੇ ਨੇ, ਠੀਕ ਹੈ, ਉਹਨਾਂ ਨੂੰ ਕਿ ਤੁਸੀਂ ਦੱਸ ਸਕਦੇ ਹੋ ਕਿ ਉਹਨਾਂ ਦਾ ਬੈਨੀਫਿਟ ਹੋ ਸਕਦਾ ਹੈਗਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਜੋ ਵੀ ਕੈਂਡੀਡੇਟ, ਠੀਕ ਹੈ, ਕਿਸੇ ਨੂੰ ਵੀ ਇਸ ਬੈਨੀਫਿਟ ਮਿਲ ਸਕੇ, ਜੋ ਮਤਲਬ ਕੀ ਆ ਜਿਹੜਾ ਵੀ ਇੰਟਰਸਟਡ ਹੈਗਾ। ਤਾਂ ਅੱਗੇ ਚੱਲਦੇ ਹਾਂ ਦੋਸਤੋ, ਨੈਕਸਟ ਦੇਖਦੇ ਹਾਂ ਜੋ ਆਪਣਾ BDPO ਦਫ਼ਤਰ Budhlada, ਜੋ ਵੀ Budhlada ਦੇ ਵਿੱਚ ਤਹਿਸੀਲ ਦੇ ਵਿੱਚ ਕੈਂਡੀਡੇਟ ਨੇ, ਠੀਕ ਹੈ, ਉਹ ਭਾਗ ਲੈਣਾ ਚਾਹੁੰਦੇ ਨੇ Budhlada ਤਹਿਸੀਲ ਦੇ ਵਿੱਚ ਜੀ, ਉਹ ਜਾ ਸਕਦੇ ਨੇ 22/1/2019 ਨੂੰ BDPO ਦਫ਼ਤਰ Budhlada, ਠੀਕ ਹੈ ਜੀ। ਤੁਸੀਂ Budhlada ਜਾ ਕੇ ਇੱਥੇ ਜਿਹੜਾ ਆਪਣੇ ਡਾਕੂਮੈਂਟ ਲੈ ਕੇ ਜੀ ਆਪਣੇ ਉੱਥੇ ਜਾ ਕੇ ਅਪਲਾਈ ਕਰ ਸਕਦੇ ਹੋਗੇ। ਤਾਂ ਅੱਗੇ ਚੱਲਦੇ ਹਾਂ ਜੀ ਤੀਜੇ ਨੰਬਰ 'ਤੇ BDPO ਦਫ਼ਤਰ ਜੋ Sardulgarh ਹੈਗਾ, ਉਸ ਦਿਨ ਹੈਗਾ ਜੀ 23/1/2019 ਨੂੰ। ਤਾਂ ਇੱਦਾਂ ਹੀ ਦੋਸਤੋ 23/1 ਨੂੰ Sardulgarh ਆ ਗਿਆ। BDPO ਦਫ਼ਤਰ jhunir ਦੇ ਵਿੱਚ ਹੈ ਜੀ ਉਹ ਹੈਗਾ, ਉਹ ਵੀ 23 ਦੀ ਹੈਗਾ। ਤਾਂ ਮਾਨਸਾ ਦੇ ਵਿੱਚ ਵੀ ਦੇਖ ਸਕਦੇ ਹੋ ਤੁਸੀਂ BDO ਦਫ਼ਤਰ 23 ਦਾ। ਤਾਂ ਇਹ ਜੋ ਇੱਕ ਡੇਟਾ ਤਿੰਨ ਨੇ ਜੀ, ਇਹ ਬਿਲਕੁਲ ਸੇਮ ਨੇ, ਤੁਸੀਂ ਦੇਖ ਸਕਦੇ ਹੋ। ਜੋ ਡੇਟਾ ਆਪਣੇ ਤਿੰਨ ਨੇ, 23 ਨੂੰ Sardulgarh ਵੀ ਹੋਣਾ ਗਾ, jhunir ਵੀ ਹੋਣਾ ਅਤੇ ਮਾਨਸਾ, ਤਿੰਨਾਂ ਥਾਵਾਂ 'ਤੇ ਦੋਸਤੋ ਇਹ ਭਰਤੀ ਮੁਹਿੰਮ ਚੱਲਣੀ ਹੈਗੀ, ਠੀਕ ਆ। ਤਾਂ ਜੇਕਰ ਤੁਹਾਡਾ ਕੋਈ ਫਿਰ ਵੀ ਕੋਈ ਸਵਾਲ ਰਹਿ ਜਾਂਦਾ ਇਹਨਾਂ ਦੇ ਪ੍ਰਤੀ ਦੋਸਤੋ, ਨੀਚੇ ਇਹਨਾਂ ਦਾ ਮੋਬਾਇਲ ਨੰਬਰ ਲਿਖੇ ਪਏ ਨੇ ਜੀ, ਤੁਸੀਂ ਨੋਟ ਕਰ ਸਕਦੇ ਹੋਗੇ, ਠੀਕ ਆ। ਅਤੇ ਇਹਨਾਂ ਦੇ ਮੋਬਾਇਲ ਨੰਬਰ 'ਤੇ ਹੋਰ ਜਾਣਕਾਰੀ ਲੈਣੀ, ਇਹਨਾਂ ਦੀ ਵੈਬਸਾਈਟ 'ਤੇ ਵੀ ਜਾ ਕੇ ਵਿਜ਼ਿਟ ਕਰ ਸਕਦੇ ਹੋਗੇ। ਤਾਂ ਦੋਸਤੋ ਅੱਜ ਦਾ ਜਿਹੜਾ ਮੇਨ ਆਪਣਾ ਟੋਪਿਕ ਸੀਗਾ ਵਿਸ਼ੇਸ਼ ਭਰਤੀ ਮੁਹਿੰਮ, ਜੋ ਕਿ ਮਾਨਸਾ ਡਿਸਟ੍ਰਿਕਟ ਦੇ ਵਿੱਚ ਹੋਣੀ ਹੈਗੀ, ਜਿਹਦੇ ਵਿੱਚ 10th ਪਾਸ ਜਾਂ ਕੋਈ ਫੇਲ ਵਾਲਾ ਕੈਂਡੀਡੇਟ, ਠੀਕ ਆ, ਉਹ ਵੀ ਅਪਲਾਈ ਕਰ ਸਕਦਾ। ਉਹਨੂੰ ਰਹਿਣ ਸਹਿਣ, ਮਤਲਬ ਇੰਸ਼ੋਰੈਂਸ, ਬੀਮਾ ਵਗੈਰਾ ਸਾਰੀ ਦੋਸਤੋ ਮਤਲਬ ਕਿ ਸੁਵਿਧਾਵਾਂ ਦਿੱਤੀਆਂ ਜਾਣਗੀਆਂ ਅਤੇ 250 ਰੁਪਏ ਫੀਸ ਜੋ ਨਾਲ ਲੈ ਕੇ, ਨਾਲ ਉਹਦੇ ਓਰੀਜਨਲ ਡਾਕੂਮੈਂਟ ਐਂਡ ਉਹਨਾਂ ਦੀ ਫੋਟੋ ਕਾਪੀਆਂ ਨਾਲ ਲੈ ਕੇ ਜਾਣੀਆਂ ਨੇ। ਤਾਂ ਜੋ ਵੀ ਭਰਤੀ ਹੋਣੀ ਹੈ Bhikhi, Budhlada, Sardulgarh, jhunir ਅਤੇ ਮਾਨਸਾ, ਇਹ ਬਲਾਕ ਨੇ ਜੀ, ਇਹਨਾਂ ਦੇ ਵਿੱਚ ਤੁਸੀਂ ਜਾ ਕੇ ਆਪਣਾ ਕੀ ਆ ਭਰਤੀ ਦੇ ਵਿੱਚ ਸ਼ਾਮਲ ਹੋ ਸਕਦੇ ਹੋਗੇ। ਤਾਂ ਦੋਸਤੋ ਤੁਸੀਂ ਇਹਨਾਂ ਹੁਣ ਕੀ ਆਪਣੇ ਵੀਰ ਦੋਸਤਾਂ ਮਿੱਤਰਾਂ ਦੇ ਵਿੱਚ WhatsApp, Facebook, ਠੀਕ ਹੈ, ਇੱਦਾਂ ਦੇ ਜੋ ਜੋ ਵੀ ਤੁਸੀਂ ਸੋਸ਼ਲ ਮੀਡੀਆ ਤੋਂ ਯੂਜ਼ ਕਰਦੇ ਹੋਗੇ, ਉਹਦੇ ਵਿੱਚ ਇਹਨੂੰ ਸ਼ੇਅਰ ਕਰ ਦਿਓ ਜੀ ਵੱਧ ਤੋਂ ਵੱਧ, ਤਾਂ ਕਿ ਕਿਸੇ ਵੀਰ ਨੂੰ ਵੀ ਇਹਦੇ ਵਿੱਚ ਬੈਨੀਫਿਟ ਮਿਲ ਸਕੇ, ਠੀਕ ਹੈ। ਜੋ ਵੀ ਮਤਲਬ ਚਾਹੁੰਦਾ ਹੋਵੇ, ਮਤਲਬ ਕਿ ਅਸੀਂ ਇਹ ਫਾਰਮ ਭਰਨਾ ਚਾਹੁੰਦਾ, ਤਾਂ ਉਹ ਤੱਕ ਇਹ ਇਨਫੋਰਮੇਸ਼ਨ ਮਿਲ ਸਕੇ, ਤਾਂ ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰੋ ਜੀ। ਜੋ ਫਸਟ ਟਾਈਮ ਸਾਡੇ ਚੈਨਲ ਵਿਜ਼ਿਟ ਕਰ ਰਹੇ ਨੇ ਤਾਂ ਪਲੀਜ਼ ਇੱਦਾਂ ਦੀਆਂ ਵੀਡੀਓ ਇੰਟਰਸਟਿੰਗ ਦੇਖਣ ਲਈ, ਜੋਬਸ ਲਈ, ਜਾਂ ਤੁਹਾਨੂੰ ਜਿਹੜਾ ਨਹੀਂ ਪਤਾ ਲੱਗਦਾ ਵੀ ਕਦੋਂ ਕੋਈ ਭਰਤੀ ਆ ਗਈ, ਕਦੋਂ ਚੱਲੀ ਜਾਂਦੀ ਹੈ, ਕਿਸੇ ਦਾ ਐਡਮਿਟ ਆ ਗਿਆ ਕਿ ਨਹੀਂ ਪਤਾ ਲੱਗਦਾ।